ਇੰਪੋਰਟੈਂਟ ਹੋ ਗਿਆ। ਜੀ, ਜੀ, ਜੀ। ਹੁਣ ਹਰੇਕ ਬੰਦਾ ਮੋਬਾਈਲ ਯੂਜ਼ ਕਰਦਾ, ਨੈਟ ਨਾ ਚੱਲਦਾ ਹੋਵੇ ਤਾਂ ਮੋਬਾਈਲ ਇੱਕ ਤਰ੍ਹਾਂ ਦਾ ਕੁਝ ਨਹੀਂ ਹੈ ਜੀ। ਜਿੰਨੀ ਵੀ ਸਮਾਰਟ ਸਿਟੀਜ਼ ਹੈ ਜਾਂ ਸਮਾਰਟ ਵਰਕ ਹੋਣੇ ਆ, ਸਾਰੇ ਨੈਟ internet ਨੂੰ ਲੈ ਕੇ ਹੀ ਬਣਨਗੇ, ਵਧਣਗੇ ਅੱਗੇ। ਤਾਂ ਕਰਕੇ ਮੈਨੂੰ ਲੱਗਦਾ ਕਿ ਨੈਟ ਦਾ ਹੋਰ ਜ਼ਿਆਦਾ ਦੌਰ, ਹੋਰ ਜ਼ਿਆਦਾ ਅੱਗੇ ਬੈਟਰ ਹੋਊਗਾ ਤੇ ਵਧੀਆ ਹੋਊਗਾ। ਹੋਰ ਬਹੁਤ ਕੁਝ ਅਪਡੇਟ ਕਰ ਰਹੇ ਆ, ਨਵਜੋਤ ਜੀ ਕਰ ਰਹੇ ਆ, ਪਵਨ ਜੀ ਕਰ ਰਹੇ ਆ। internet ਨੂੰ ਲੈ ਕੇ ਤਾਂ ਹਰੇਕ ਚੀਜ਼, ਹਰੇਕ ਵਾਰ ਮੈਨੂੰ ਕੁਝ ਨਵਾਂ ਹੀ ਮਿਲਿਆ, ਮੈਨੂੰ ਤਾਂ ਆਪ ਹੀ ਮਿਲਿਆ ਜੀ ਇਹਦੇ ਵਿੱਚ, ਡਾਊਨ ਤਾਂ ਕਦੀ ਮਿਲਿਆ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਵੱਧ ਤੋਂ ਵੱਧ internet ਨੂੰ ਚਲਾਓ, ਉਹਨੂੰ ਯੂਜ਼ ਕਰੋ, ਉਹਨੂੰ ਸਮਝੋ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। Internet ਦਾ ਦੌਰ ਜਦੋਂ ਦਾ ਸ਼ੁਰੂ ਹੋਇਆ ਹੈ ਤੇ ਅੱਜ ਕੱਲ੍ਹ, ਅੱਜ ਦੇ ਟਾਈਮ ਦੀ ਜੇ ਅਸੀਂ ਗੱਲ ਕਰੀਏ, ਅੱਜ ਦੇ ਟਾਈਮ ਤੇ ਆਲ ਓਵਰ ਜਿੰਨੇ ਵੀ ਲੋਕ ਨੇ, ਸਾਰੇ internet ਦੇ ਉੱਪਰ ਹੀ ਪ੍ਰੋਪਰ ਪੂਰੇ ਤਰੀਕੇ ਨਾਲ ਡਿਪੈਂਡ ਹੋ ਗਏ ਨੇ, ਕਿਉਂਕਿ internet ਨੇ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਇਨਸਾਨ ਨੂੰ ਦਿੱਤੀਆਂ ਨੇ। ਤੇ ਅੱਜ ਉਹੀ ਸਾਡੇ ਨਾਲ ਮੌਜੂਦ ਨੇ ਹਰਜੀਤ ਸਿੰਘ ਜੀ, ਜੋ internet ਬ੍ਰੌਡਬੈਂਡ ਕੰਪਨੀ ਜਿਹੜੇ ਉਹ ਚਲਾਉਂਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਤੁਹਾਡਾ, ਠੀਕ ਹੋ?
ਹਾਂਜੀ, ਹਾਂਜੀ, ਬਹੁਤ ਵਧੀਆ।
ਸਰ, internet ਦੀ ਜੇ ਆਪਾਂ ਗੱਲ ਕਰੀਏ, internet ਤੇ ਅੱਜ ਕੱਲ੍ਹ ਬਹੁਤ ਹਰ ਚੀਜ਼ ਜਿਹੜੀ ਉਹ internet ਤੇ ਹੀ ਬੇਸਡ ਆ, ਹੈ ਨਾ? ਹਰ ਚੀਜ਼ ਈਜ਼ੀਲੀ ਪ੍ਰੋਵਾਈਡ ਹੋ ਜਾਂਦੀ ਆ, ਚਾਹੇ ਕਿਸੇ ਨੇ ਸ਼ਾਪਿੰਗ ਕਰਨੀ ਹੋਵੇ, ਚਾਹੇ ਕਿਸੇ ਨੇ ਆਪਣੇ ਕਿਸੇ ਨਾਲ ਦੂਰ ਕਿਸੇ ਹੋਰ ਕੰਟਰੀ 'ਚ ਬੈਠੇ ਕਿਸੇ ਨਾਲ ਗੱਲਬਾਤ ਕਰਨੀ ਹੋਵੇ, ਹੈ ਨਾ, ਜਾਂ ਫਿਰ ਆਪਣੇ ਬਿਜ਼ਨਸ ਨੂੰ ਲੈ ਕੇ ਕੋਈ ਕੰਮ ਹੋਵੇ, ਤਾਂ ਉਹ ਈਜ਼ੀਲੀ ਬੰਦਾ ਕਰ ਸਕਦਾ ਆ। ਹਾਂਜੀ। ਹੈ ਨਾ? ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਕੱਲ੍ਹ ਸਾਰਿਆਂ ਵਾਸਤੇ ਜ਼ਰੂਰੀ ਨੀਡ ਬਣ ਚੁੱਕੀ ਹੋਈ ਹੈ internet. ਹਰੇਕ ਚੀਜ਼ ਨੂੰ ਆਪਾਂ ਸਪੀਡ ਨਾਲ ਕਰਨ ਵਾਸਤੇ ਆਪਾਂ ਨੂੰ internet ਜ਼ਰੂਰੀ ਹੋ ਗਿਆ ਤੇ ਜ਼ਰੂਰੀ, ਇਸ ਲਈ ਇਹ ਤਾਂ ਇੱਕ ਅੰਗ ਬਣ ਗਿਆ ਹੋਇਆ ਹਰੇਕ ਦਾ, ਜੈਸੇ ਜਾਣੀ ਕਿ ਜ਼ਰੂਰੀ ਹਿੱਸਾ ਬਣ ਗਿਆ ਜੀ।
ਜ਼ਰੂਰੀ ਹਿੱਸਾ, ਹਾਂ।
ਹਾਂਜੀ, ਹਾਂਜੀ, ਹਾਂਜੀ।
ਜਿਵੇਂ ਬਾਡੀ ਦਾ ਹਰ ਇੱਕ ਪਾਰਟ ਜਿਹੜਾ ਇੰਪੋਰਟੈਂਟ ਹੁੰਦਾ,
ਇੰਪੋਰਟੈਂਟ ਹੋ ਗਿਆ। ਜੀ, ਜੀ, ਜੀ। ਹੁਣ ਹਰੇਕ ਬੰਦਾ ਮੋਬਾਈਲ ਯੂਜ਼ ਕਰਦਾ, ਨੈਟ ਨਾ ਚੱਲਦਾ ਹੋਵੇ ਤਾਂ ਮੋਬਾਈਲ ਇੱਕ ਤਰ੍ਹਾਂ ਦਾ ਕੁਝ ਨਹੀਂ ਹੈ ਜੀ। ਸਿਰਫ ਕਾਲਿੰਗ ਕਰਨ ਵਾਸਤੇ ਹੀ ਰਹਿ ਜਾਣਾ, ਬਾਕੀ ਇਹਦੇ ਵਾਸਤੇ ਐਂਟਰਟੇਨਮੈਂਟ ਹੈ ਜਾਂ ਕੁਝ ਵੀ ਹੈ, ਤੇ ਨੈਟ ਜ਼ਰੂਰੀ ਹੈ।
ਤੁਸੀਂ ਸਾਨੂੰ ਇਹ ਦੱਸੋ ਕਿ internet ਦਾ ਅੱਜ ਕੱਲ੍ਹ ਦੇ ਦੌਰ ਵਿੱਚ ਜਿਹੜਾ ਕੀ ਕਹਿੰਦੇ ਉਹਨੂੰ, ਕੀ ਕੀ ਹੋਰ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ internet ਦੇ ਜ਼ਰੀਏ?
ਹੁਣ ਅੱਗੇ ਚੱਲ ਕੇ ਮੈਨੂੰ ਲੱਗਦਾ ਕਿ internet ਦਾ ਕੰਮ ਹੋਰ ਜ਼ਿਆਦਾ ਵਧੂਗਾ, ਕਿਉਂਕਿ ਜਿੰਨੀ ਵੀ ਸਮਾਰਟ ਸਿਟੀਜ਼ ਹੈ ਜਾਂ ਸਮਾਰਟ ਵਰਕ ਹੋਣੇ ਆ, ਸਾਰੇ ਨੈਟ internet ਨੂੰ ਲੈ ਕੇ ਹੀ ਬਣਨਗੇ, ਵਧਣਗੇ ਅੱਗੇ। ਤਾਂ ਕਰਕੇ ਮੈਨੂੰ ਲੱਗਦਾ ਕਿ ਨੈਟ ਦਾ ਹੋਰ ਜ਼ਿਆਦਾ ਦੌਰ ਹੋਰ ਜ਼ਿਆਦਾ ਅੱਗੇ ਬੈਟਰ ਹੋਊਗਾ ਤੇ ਵਧੀਆ ਹੋਏਗਾ।
ਤੇ ਤੁਸੀਂ ਜਦੋਂ ਇਸ ਦੀ ਸ਼ੁਰੂਆਤ ਕੀਤੀ ਸੀਗੀ ਕਿ ਤੁਸੀਂ ਕਿਵੇਂ ਸੋਚਿਆ ਕਿ ਹਾਂ, ਮੈਂ ਇਹ ਚੀਜ਼ ਚਲਾਊਂਗਾ, ਮੈਂ ਇਹ ਕੰਪਨੀ ਸਟਾਰਟਅਪ ਕਰੂੰਗਾ? ਕਿਉਂਕਿ internet ਦਾ ਦੌਰ ਮੈਨੂੰ ਲੱਗਦਾ ਹੈ ਕਿ ਉਸ ਟਾਈਮ ਤੇ ਜਦੋਂ ਤੁਸੀਂ ਸਟਾਰਟ ਕੀਤਾ ਸੀਗਾ, ਹੈ ਨਾ, ਉਦੋਂ ਕੀ ਸੀਗਾ, ਇੰਨਾ ਜ਼ਿਆਦਾ ਪ੍ਰਭਾਵ ਕੀ ਪੈਂਦਾ ਸੀਗਾ ਤੇ ਹੁਣ ਕੀ ਹੈ, ਕੀ ਫਰਕ ਹੈ ਦੋਨਾਂ ਦੇ ਵਿੱਚ, ਡਿਫਰੈਂਸ?
ਜਦੋਂ ਮੈਂ ਸਟਾਰਟ ਕੀਤਾ ਸੀਗਾ, ਉਦੋਂ ਲੈਂਡਲਾਈਨ ਤੇ ਚੱਲਦਾ ਹੁੰਦਾ ਸੀਗਾ ਨੈਟ ਤੇ ਉਹ ਵਾਇਰ ਥਰੂ ਚੱਲਦਾ ਹੁੰਦਾ ਸੀਗਾ। ਬਾਅਦ ਵਿੱਚ ਜਦੋਂ my internet ਨਾਲ ਜੁੜਿਆ, ਉਦੋਂ ਮੈਂ ਵਾਇਰਲੈਸ ਤੇ ਆ ਗਿਆ ਤੇ ਇਹ advance ਸੀਗਾ। ਹੁਣ ਤਾਂ ਉਸ ਤੋਂ ਵੀ ਜ਼ਿਆਦਾ advance ਚੀਜ਼ਾਂ ਆ ਗਈਆਂ। ਤਾਂ ਇਸ ਨੂੰ ਲੈ ਕੇ ਅੱਗੇ ਵੀ ਹੁਣ ਹੋਰ ਬਹੁਤ ਕੁਝ ਅਪਡੇਟ ਕਰ ਰਹੇ ਆ, ਨਵਜੋਤ ਜੀ ਕਰ ਰਹੇ ਆ, ਪਵਨ ਜੀ ਕਰ ਰਹੇ ਆ, ਤੇ ਮੈਨੂੰ ਲੱਗਦਾ ਕਿ ਸਗੋਂ ਹੋਰ ਆਪਾਂ ਨੂੰ ਇਹਨਾਂ ਨੂੰ ਜ਼ਿਆਦਾ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਇਹਦੀ ਜ਼ਰੂਰਤ ਹੋਰ ਪਏਗੀ, ਉਸ ਹਿਸਾਬ ਨਾਲ ਜ਼ਰੂਰਤ ਬਣੇਗੀ।
ਜਿਵੇਂ ਕਹਿ ਸਕਦੇ ਕਿ ਹਰ ਇੱਕ ਦੀ ਜ਼ਿੰਦਗੀ ਵਿੱਚ ਅਪ ਐਂਡ ਡਾਊਨਸ ਹੁੰਦੇ ਆ, ਹੈ ਨਾ, ਹਰ ਇੱਕ ਜੌਬ ਨੂੰ ਲੈ ਕੇ, ਕੰਮ ਕੋਈ ਵੀ ਹੋਵੇ ਔਖਾ ਹੀ ਹੁੰਦਾ।
ਜੀ।
ਤੇ ਤੁਸੀਂ ਕਿੰਨੇ ਕੁ ਅਪ ਐਂਡ ਡਾਊਨਸ ਦੇਖੇ?
Internet ਨੂੰ ਲੈ ਕੇ ਤਾਂ ਹਰੇਕ ਚੀਜ਼, ਹਰੇਕ ਵਾਰ ਮੈਨੂੰ ਕੁਝ ਨਵਾਂ ਹੀ ਮਿਲਿਆ, ਮੈਨੂੰ ਤਾਂ ਆਪ ਹੀ ਮਿਲਿਆ ਜੀ ਇਹਦੇ ਵਿੱਚ, ਡਾਊਨ ਤਾਂ ਕਦੀ ਮਿਲਿਆ ਹੀ ਨਹੀਂ।
ਐਟ that time, ਹੁਣ ਦੀ ਆਪਾਂ ਜੇ ਗੱਲ ਕਰੀਏ, ਠੀਕ ਹੈ, ਹੁਣ ਦੇ ਟਾਈਮ ਤੇ ਔਰ ਜਿਹੜੀ ਸਾਡੀ ਜਨਰੇਸ਼ਨਸ ਆ, ਹੈ ਨਾ, ਯੰਗ ਜਨਰੇਸ਼ਨਸ ਆ, ਉਹਨਾਂ ਤੇ ਕੀ ਪ੍ਰਭਾਵ ਪੈ ਰਿਹਾ ਇਸ ਚੀਜ਼ ਦਾ, ਕੀ ਸੋਚ ਕੀ ਆ ਉਹਨਾਂ ਦੀ internet ਨੂੰ ਲੈ ਕੇ? ਕਿਉਂਕਿ internet ਦਾ ਯੂਜ਼ ਜੇ ਆਪਾਂ ਦੇਖੀਏ ਕਿ ਕੋਈ ਲੋਕ ਹੁੰਦੇ ਨੇ ਕੁਝ ਗਲਤ ਵੇ ਨਾਲ ਵੀ ਉਸਨੂੰ ਇਸਤੇਮਾਲ ਕਰਦੇ ਨੇ, ਕੁਝ ਚੰਗੇ ਵੇ ਨਾਲ ਵੀ ਕਰਦੇ ਨੇ।
ਉਵੇਂ ਤਾਂ ਦੇਖਿਆ ਜਾਵੇ ਤਾਂ ਜਿਵੇਂ internet ਦਾ ਗਲਤ ਯੂਜ਼ ਤੇ ਸਹੀ ਯੂਜ਼ ਤਾਂ ਹੋ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਹੁੰਦੀ ਹੈ। ਹੁਣ ਬਿਜਲੀ ਹੈ, ਇਲੈਕਟ੍ਰਿਸਿਟੀ ਹੈ, ਉਹਨੂੰ ਬਿਜਲੀ ਆਪਾਂ ਬਲਬ ਜਗਾਉਣ ਦੇ ਕੰਮ ਲਈ ਵੀ ਯੂਜ਼ ਕਰ ਸਕਦੇ ਹਾਂ ਤੇ ਝਟਕਾ ਖਾ ਕੇ ਕਰੰਟ, ਜਾਣੀ ਕਿ ਕਹਿਣ ਦਾ ਬੰਦਾ ਮਰ ਵੀ ਸਕਦਾ ਹੈ। ਉਸੇ ਤਰ੍ਹਾਂ ਨੈੱਟ ਵੀ ਹੈ, ਜੇ ਆਪਾਂ ਉਸ ਨੂੰ ਕ੍ਰਿਮੀਨਲ ਜਾਂ ਦੂਸਰੇ ਵੇ ਨਾਲ ਵੀ ਸੋਚ ਸਕਦੇ ਹਾਂ ਤੇ ਆਪਾਂ ਨੂੰ ਆਪਣਾ ਰੋਜ਼ਾਨਾ ਲਾਈਫ ਦੇ ਵਿੱਚ ਇਹਨੂੰ ਅਪਗ੍ਰੇਡ ਕਰਨ ਵਿੱਚ ਵੀ ਸੋਚ ਸਕਦੇ ਹਾਂ। ਤਾਂ ਕਰਕੇ ਨੈਗੇਟਿਵ ਪੋਜ਼ਿਟਿਵ ਦਾ ਹਰੇਕ ਨਾਲ ਚੱਲਦਾ ਹੀ ਹੈ ਜੀ ਆਪਾਂ ਨੂੰ। ਤਾਂ ਕਰਕੇ ਇਹਨਾਂ ਦੇ ਦੋਨੇ ਹੀ ਆਪਾਂ ਨੂੰ ਚਾਹੀਦਾ ਕਿ internet ਨੂੰ ਆਪਾਂ ਚੰਗੇ ਤਰੀਕੇ ਨਾਲ ਸੋਚ ਕੇ ਆਪਣਾ ਇਹਨੂੰ ਬੈਟਰ ਲਾਈਫ ਬਣਾਉਣੀ ਚਾਹੀਦੀ ਹੈ।
ਤੁਸੀਂ ਕੀ ਸੋਚ ਰੱਖਦੇ ਹੋ ਕਿ ਇੱਕ ਕੀ ਮੈਸੇਜ ਦੇਣਾ ਚਾਹੋਗੇ ਸਾਡੀ ਯੰਗ ਜਨਰੇਸ਼ਨਸ ਨੂੰ ਕਿ internet ਦੀ ਹੈਲਪ ਦੇ ਨਾਲ ਉਹ ਅੱਗੇ ਕੀ ਕੀ ਕੁਝ ਅਲੱਗ ਕਰ ਸਕਦੇ ਨੇ? ਕਿਉਂਕਿ ਟੈਕਨੋਲੋਜੀਜ਼ ਦੀ ਗੱਲ ਕਰੀਏ, ਮਾਰਕੀਟ 'ਚ ਬਹੁਤ ਨਵੀਂ ਨਵੀਂ ਟੈਕਨੋਲੋਜੀਜ਼ ਆ ਚੁੱਕੀਆਂ ਹੋਈਆਂ ਨੇ, ਹੈ ਨਾ? ਤੇ ਹੁਣ ਕੀ ਕਹਿੰਦੇ ਨੂੰ internet ਦੇ ਜ਼ਰੀਏ ਉਹ ਇਸ ਤੋਂ ਵੱਧ ਹੋਰ ਕੀ ਸੋਚ ਸਕਦੇ ਨੇ?
ਹੁਣ ਜਿਹੜਾ ਰੂਟੀਨ 'ਚ ਚੱਲ ਰਿਹਾ, ਉਹ ਤਾਂ ਚੱਲ ਹੀ ਰਿਹਾ। ਮੈਨੂੰ ਲੱਗਦਾ ਕਿ ਅੱਗੇ ਜਾ ਕੇ ਹੋਰ ਬੈਟਰ ਹੋਊਗਾ।
ਜਿਵੇਂ ਹਰ ਇੱਕ ਕੰਪਨੀ ਕੁਝ ਅਲੱਗ ਡਿਵੈਲਪ ਕਰਦੀ ਹੈ, ਹੈ ਨਾ? ਕੁਝ ਮਸ਼ੀਨਸ ਨੂੰ ਲੈ ਕੇ, ਗੈਜਟਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਹੈ ਨਾ? ਨਵੀਂ ਚੀਜ਼ ਜੋ ਆਪਾਂ ਇਨਸਾਨ ਨੇ ਸੁਣੀ ਵੀ ਨਹੀਂ, ਰੋਬੋਟਸ ਬਣਦੇ ਨੇ, ਹੈ ਨਾ?
ਜੀ।
ਇਨਫੈਕਟ ਉਹ ਸਰਚ ਕੀਤੀ ਜਾਂਦੀ ਹੈ ਕਿਸੇ ਚੀਜ਼ ਨੂੰ ਲੈ ਕੇ, ਕਿਵੇਂ ਉਹ ਉਸ ਚੀਜ਼ ਨੂੰ ਆਪਾਂ ਬਣਾਵਟੀ, ਬਣਾਵਟੀ ਕਹਿੰਦੇ ਨਾ ਕਿ ਆਪਾਂ ਚੀਜ਼ ਨੂੰ ਕਿਵੇਂ ਬਣਾਵਾਂਗੇ, ਕਿਵੇਂ ਕਰਾਂਗੇ ਸਭ ਕੁਝ। ਤੇ ਉਹ ਵੀ ਹਰ ਇੱਕ ਚੀਜ਼, ਹਰ ਇੱਕ ਜੋ ਛੋਟੀ ਤੋਂ ਛੋਟੀ ਚੀਜ਼ ਅੱਜ ਕੱਲ੍ਹ internet ਤੇ ਬਹੁਤ ਈਜ਼ੀਲੀ ਅਵੇਲੇਬਲ ਹੋ ਜਾਂਦੀ ਆ, ਹੈ ਨਾ? ਤਾਂ ਉਸ ਦੇ ਬਿਹਾਫ ਤੇ ਤੁਸੀਂ ਕੀ ਸੋਚਦੇ ਹੋ ਕਿ ਜਿਹੜੀ ਸਾਡੀ ਜਨਰੇਸ਼ਨ ਆ, ਉਹ ਹੋਰ ਇੱਦਾਂ internet ਦੀ ਹੈਲਪ ਦੇ ਨਾਲ ਹੋਰ ਕੀ ਕੀ ਕਰ ਸਕਦੀ ਆ?
ਹੁਣ ਮੈਮ, ਅੱਗੇ ਆ ਰਿਹਾ AI technology ਆ ਰਹੀ ਹੈ ਤੇ ਮੈਨੂੰ ਲੱਗ ਰਿਹਾ ਕਿ ਉਹ ਜਿਹੜੀ ਕਿ ਲਾਈਫ ਹੋਰ ਸੌਖੀ ਕਰ ਰਿਹਾ ਹੈ AI ਤਾਂ।
ਇਹਦਾ ਅਸਰ ਜਿਹੜਾ ਪਵੇਗਾ, ਉਹ ਪੋਜ਼ਿਟਿਵ ਵੇ 'ਚ ਪਵੇਗਾ?
ਮੈਨੂੰ ਤਾਂ ਲੱਗਦਾ ਦੋਨਾਂ ਚੀਜ਼ਾਂ ਤੇ ਇਫੈਕਟ ਕਰੇਗਾ ਜੀ। ਬਾਕੀ ਜੇ ਇਹਨੂੰ ਪੋਜ਼ਿਟਿਵ ਤਰੀਕੇ ਨਾਲ ਲਿਆ ਜਾਵੇ ਤਾਂ ਆਪਾਂ ਸਮਝਦੇ ਹਾਂ ਕਿ ਇਹਨੂੰ ਕਾਫੀ ਅੱਗੇ ਲਿਜਾ ਸਕਦੇ ਹਾਂ, ਸਗੋਂ advance ਹੋ ਸਕਦੇ ਹਾਂ। ਜਿਵੇਂ ਆਪਾਂ ਇਸ ਟਾਈਮ ਧਰਤੀ ਤੇ ਹਾਂ, ਧਰਤੀ ਤੋਂ ਬਾਹਰ ਦੀ ਆਪਾਂ ਜਾ ਰਹੇ ਹਾਂ, ਹੁਣ ਚੰਦਰਮਾ, ਮੂਨ ਤੇ ਵੀ ਗਏ ਹਾਂ, ਜਾਣੀ ਕਿ ਧਰਤੀ ਤੋਂ ਬਾਹਰ ਵਿਜ਼ਿਟ ਕਰ ਰਹੇ ਹਾਂ ਆਪਾਂ ਟੈਕਨੋਲੋਜੀ, ਐਕਸਟਰਾ ਆਰਡੀਨਰੀ ਟੈਕਨੋਲੋਜੀ ਕਰਕੇ ਹੀ ਕਰ ਰਹੇ ਹਾਂ ਜੀ। ਤਾਂ ਮੈਨੂੰ ਲੱਗਦਾ ਕਿ ਇਹਦਾ ਹੋਰ ਇਫੈਕਟ ਪਵੇਗਾ, ਹੋਰ ਜ਼ਿਆਦਾ advance ਹੋਏਗਾ ਤਾਂ ਹੋਰ ਜ਼ਿਆਦਾ ਆਪਾਂ ਦੂਰ ਦੂਰ ਤੱਕ ਵਿਜ਼ਿਟ ਕਰਾਂਗੇ।
ਓਕੇ, ਤੇ ਤੁਸੀਂ ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਸਾਡੀ ਯੰਗ ਜਨਰੇਸ਼ਨਸ ਜੋ ਵੀ ਦੇਖ ਰਹੀ ਹੋਵੇਗੀ, ਤੁਹਾਡੇ ਮੈਸੇਜ ਦੇ ਜ਼ਰੀਏ, ਠੀਕ ਹੈ, ਉਹ ਕੀ ਪਤਾ ਕੁਝ ਸਿੱਖ ਪਾਵੇ, ਹੈ ਨਾ, ਕੁਝ ਅੱਗੇ ਕੁਝ ਕਰ ਪਾਵੇ, ਸੋਚ ਪਾਵੇ, internet ਦੀ ਹੈਲਪ ਨਾਲ ਕੁਝ ਨਯਾ ਇਨਵੈਂਟ ਕਰ ਸਕੇ। ਕੀ ਮੈਸੇਜ ਦੇਣਾ ਚਾਹੋਗੇ ਸਾਡੀ ਆਡੀਅੰਸ ਨੂੰ?
ਮੈਂ ਤਾਂ ਇਹ ਕਹਿੰਦਾ ਕਿ ਵੱਧ ਤੋਂ ਵੱਧ internet ਨੂੰ ਚਲਾਓ, ਉਹਨੂੰ ਯੂਜ਼ ਕਰੋ, ਉਹਨੂੰ ਸਮਝੋ ਤੇ ਕੋਈ ਨਵੀਂ ਤੋਂ ਨਵੀਂ ਟੈਕਨੋਲੋਜੀ ਤਾਂ ਪੋਜ਼ਿਟਿਵ ਵੇ ਦੇ ਨਾਲ ਕੁਝ ਨਵਾਂ ਕਰਨਾ ਚਾਹੀਦਾ ਹਰੇਕ ਨੂੰ, ਤਾਂ ਜਾਂ ਜੋ ਕਿ ਆਉਣ ਵਾਲੀ ਆਪਣੀ ਪੀੜ੍ਹੀ ਵਾਸਤੇ ਉਹ ਕੁਝ ਵਧੀਆ ਕਰ ਸਕਣ, ਉਹਨਾਂ ਦੀ ਹੋਰ ਵੀ ਲਾਈਫ ਸੌਖੀ ਬਣਾ ਸਕਣ।
ਇਨ ਅ ਪੋਜ਼ਿਟਿਵ ਵੇ। ਤੇ ਇਦਾਂ ਹੀ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਅਮਨਪ੍ਰੀਤ ਦੇ ਨਾਲ my Punjabi TV.
Thank you ਜੀ।